ਮੱਲਾਂ ਵਾਲਾ ਖਾਸ ਤਿੰਨ ਤਰੀਕ ਦਿਨ ਮੰਗਲਵਾਰ ਦੀਆਂ ਕੁਝ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਟਾਈਮ ਤੇ ਅਸੀਂ ਖੜੇ ਹਾਂ ਜੀ ਗੁਰਦੁਆਰਾ ਬੀਬੀਆਂ ਵਾਲਾ ਔਰ ਬਹੁਤ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਜੀ। ਕੁਝ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸ਼ਾਮ ਦੀਆਂ, ਅੱਜ ਮੀਂਹ ਪਿਆ ਜੀ, ਤਕਰੀਬਨ ਪੰਦਰਾਂ ਵੀਹ ਮਿੰਟ ਮੀਂਹ ਪਿਆ ਹੋਊਗਾ, ਅੱਧਾ ਘੰਟਾ ਵੱਧ ਤੋਂ ਵੱਧ। ਇਹ ਉਸ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਰਹੇ ਹੋ ਗੰਦਾ ਪਾਣੀ ਖੜਾ ਤੇ ਸਕੂਟਰੀਆਂ ਜਿਹੜੀ ਐਕਟਿਵਾ ਵਗੈਰਾ ਇਹਨਾਂ ਦੇ ਸਲੈਂਸਰ ਵਿੱਚ ਡੁੱਬ ਚੁੱਕੇ ਆ। ਔਰ ਸਾਹਮਣੇ ਤੁਸੀਂ ਦੇਖ ਰਹੇ ਹੋ ਕਾਲੇ ਦੀ ਹੱਟੀ ਕੱਪੜੇ ਵਾਲੇ ਦੀ, ਕਾਲਾ ਕੱਪੜੇ ਵਾਲਾ ਜੀ। ਔਰ ਦੋ ਦੋ ਤਿੰਨ ਤਿੰਨ ਪੌੜੀਆਂ ਪਾਣੀ ਜਿਹੜਾ ਹੈ ਅੰਦਰ ਚਲਿਆ ਗਿਆ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇੱਥੇ ਖੜ ਜਾਂਦਾ ਜੀ। ਤੇ ਅਗਰ ਕਿਸੇ ਵੀਰ ਨੂੰ ਕਹਿੰਦੇ ਆ ਇਸ ਮੁੱਦੇ ਤੇ ਕੋਈ ਗੱਲਬਾਤ ਕਰੇਗਾ ਤੇ ਕੋਈ ਵੀ ਵੀਰ ਬੋਲਣ ਨੂੰ ਤਿਆਰ ਨਹੀਂ ਹੈ। ਔਰ ਜਿਸ ਦੇ ਨਾਲ ਵੀ ਅਸੀਂ ਗੱਲ ਕਰਦੇ, ਕੋਈ ਬਾਈਟ ਦੇਣੀ ਚਾਹੁੰਦਾ ਹੈ, ਉਹ ਅੱਗੋਂ ਇਸ ਚੀਜ਼ ਦਾ ਮਜ਼ਾਕ ਉਡਾਇਆ ਜਾਂਦਾ ਜੀ ਉਹਨਾਂ ਦਾ। ਕੋਈ ਵੀ ਕੈਮਰੇ ਅੱਗੇ ਬੋਲਣ ਨੂੰ ਤਿਆਰ ਨਹੀਂ ਇਸ ਟਾਈਮ ਤੇ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੱਲਾਂ ਵਾਲਾ ਖਾਸ ਦੀਆਂ ਜੀ। ਇਹ
ਹੋਰ ਪ੍ਰਧਾਨ ਜੀ,
ਵਧੀਆ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜਾ ਮੱਲਾਂ ਵਾਲੇ ਦੇ ਵਿੱਚ ਪਾਣੀ ਇੰਨਾ ਖੜਾ ਹੈ ਜੀ?
ਕਹਿਣ ਨੂੰ ਹੈਗਾ ਹੀ ਨਹੀਂ ਜੀ ਕੁਛ, ਪਾਣੀ ਬਹੁਤ ਜ਼ਿਆਦਾ। ਤੁਸੀਂ ਖੁਦ ਦੇਖ ਲਓ ਵੀ ਇਹ ਪਾਣੀ ਨਿਕਲਣ ਤੇ ਦੋ ਤੋਂ ਢਾਈ ਘੰਟੇ ਦਾ ਸਮਾਂ ਲਏਗਾ। ਅੱਗੋਂ ਬਾਜ਼ਾਰ ਜੋ ਹੈ ਉੱਚਾ ਕਰ ਦਿੱਤਾ ਗਿਆ, ਪਿੱਛੋਂ ਜੋ ਸਾਰੀਆਂ ਦੁਕਾਨਾਂ ਨੀਵੀਆਂ ਹੋ ਗਈਆਂ ਹੈਗੀਆਂ। ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਆ। ਪ੍ਰਸ਼ਾਸਨ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਉੱਧਰੋਂ ਗੁਰਦੁਆਰਾ ਬੀਬੀਆਂ ਵਾਲਾ ਭੂਆ ਜੀ ਦੀ, ਜੋ ਬਾਬਾ ਜੀ ਆ ਸਾਡੇ, ਉਹਨਾਂ ਦੀ ਬਰਸੀ ਦਾ ਪ੍ਰੋਗਰਾਮ ਚੱਲਦਾ ਪਿਆ। ਪਾਣੀ ਤੁਸੀਂ ਵੇਖ ਲਓ ਹੱਦ ਤੋਂ ਜ਼ਿਆਦਾ ਖੜਾ ਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਜੀ। ਧੰਨਵਾਦ ਬਹੁਤ ਬਹੁਤ।
ਦੱਸ ਰਹੇ ਸੀ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਹੈ ਚੱਲਦੀ ਪਈ ਹੈ, ਸੰਤ ਬਾਬਾ ਹਜ਼ਾਰਾ ਸਿੰਘ ਦੀ ਬਰਸੀ ਚੱਲ ਰਹੀ ਹੈ ਔਰ ਬਰਸੀ ਦੇ ਮੁਤਾਬਕ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ ਤੇ ਜਿਹੜੀ ਭਾਰੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਜੀ। ਤੋ ਗੋਡੇ ਗੋਡੇ ਪਾਣੀ ਇਹ ਜੀ, ਤਿੰਨ ਪੌੜੀਆਂ ਘੱਟ ਤੋਂ ਘੱਟ ਜਿਹੜੀਆਂ ਢਾਈ ਤਿੰਨ ਪੌੜੀਆਂ ਜਿਹੜੀਆਂ ਹੈ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਜੀ। ਔਰ ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਜੀ?
ਗੁਰਸੇਵਕ ਸਿੰਘ।
ਤੁਸੀਂ ਇੱਥੋਂ ਗੁਰਦੁਆਰਾ ਸਾਹਿਬ ਦੇ ਕ- ਸੇਵਾਦਾਰ ਹੋ ਜੀ?
ਹਾਂਜੀ, ਸੇਵਾਦਾਰ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਇਸ ਤਰ੍ਹਾਂ ਬਰਸੀ ਕਹਿੰਦੇ ਦੱਸ ਰਹੇ ਆ ਮਹਾਂਪੁਰਸ਼ਾਂ ਦੀ ਚੱਲ ਰਹੀ ਹੈ ਜੀ?
ਹਾਂਜੀ, ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਜੀ।
ਅੱਛਾ ਜੀ।
ਬਾਬਾ ਹਜ਼ਾਰਾ ਸਿੰਘ ਜੀ ਛੋਟਾ ਨਨਕਾਣਾ ਸਾਹਿਬ ਮੰਗੇ ਵਾਲਿਆਂ ਦੀ ਬਰਸੀ ਆ ਜੀ ਕੱਲ੍ਹ ਨੂੰ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਾਣੀ ਦਾ ਨਿਕਾਸ ਜਿਹੜਾ ਮੱਲਾਂ ਵਾਲੇ ਦਾ, ਪੈਂਹਠ ਸਾਲ ਹੋ ਹੋ ਗਏ ਨੇ ਆਜ਼ਾਦ ਹੋਏ ਨੂੰ ਦੇਸ਼ ਨੂੰ, ਪਰ ਮੱਲਾਂ ਵਾਲੇ ਦਾ ਪਾਣੀ ਦਾ ਨਿਕਾਸ ਨਹੀਂ ਹੋਇਆ। ਨਾ ਅਕਾਲੀਆਂ ਕੀਤਾ, ਨਾ ਕਾਂਗਰਸੀਆਂ, ਨਾ ਕਿਸੇ ਵੀ ਸਰਕਾਰ ਨੇ ਕੋਈ ਇਹਦਾ ਹੱਲ ਨਹੀਂ ਕੀਤਾ ਤੇ ਨਾ ਹੀ ਹੋਣ ਵਾਲੀ ਸਰਕਾਰ ਨੇ ਕੁਝ ਕੀਤਾ।
ਇਸ ਟਾਈਮ ਹੁਣ ਇਸ ਟਾਈਮ ਤੇ ਤੁਹਾਡੇ ਮੱਲਾਂ ਵਾਲੇ ਦੇ ਨਗਰ ਪੰਚਾਇਤ ਦਾ ਕੋਈ ਪ੍ਰਧਾਨ ਜਾਂ ਕੋਈ ਐਮ ਐਲ ਏ ਸਾਹਿਬ?
ਨਹੀਂ, ਕਿ ਨਗਰ ਕੌਂਸਲ ਦਾ ਜੇ ਕੋਈ ਪ੍ਰਧਾਨ ਨਹੀਂ ਬਣਾਇਆ, ਕੋਈ ਜ਼ਿੰਮੇਵਾਰ ਨਹੀਂ ਬੰਦਾ ਜੇ ਬਣਾਇਆ। ਨਗਰ ਕੌਂਸਲ ਦਾ ਪ੍ਰਧਾਨ ਬਣਨਾ ਚਾਹੀਦਾ ਪਹਿਲਾਂ, ਉਹ ਬ- ਪ੍ਰਧਾਨ ਬਣੇ, ਉਹਨੂੰ ਜ਼ਿੰਮੇਵਾਰੀ ਮਿਲੇ ਅਤੇ ਸਾਡੇ ਮੱਲਾਂ ਵਾਲੇ ਦਾ ਜੋ ਵਿਕਾਸ ਕੀਤਾ ਜਾਵੇ। ਅਸੀਂ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਜੀ।
ਤੇ ਤੁਸੀਂ ਆਉਣ ਵਾਲੇ ਸਮੇਂ 'ਚ ਕਿਹੜੀ ਸਰਕਾਰ ਨੂੰ ਚਾਹੁੰਦੇ ਹੋ, ਕਿਹਨੂੰ ਵੋਟ ਪਾਉਣੀ ਚਾਹੁੰਦੇ ਹੋ ਜੀ?
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਪਾਉਣੀ ਚਾਹੁੰਦੇ ਜੀ, ਜਿਹੋ ਜਿਹੇ ਹਾਲਾਤ ਨੇ। ਕਿਸੇ ਨੇ।
ਪਹਿਲਾਂ ਪਾਣੀ ਵੇਖ ਲੈਣ ਆਣ ਕੇ ਤੇ ਵੇਖਣ ਵੀ ਗਲੀ ਦੇ ਵਿੱਚ ਕਿੰਨਾ ਕਿੰਨਾ ਪਾਣੀ ਆ।
ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ ਦਾ ਬੂਹਾ ਤੇ ਗੋਡੇ ਗੋਡੇ ਪਾਣੀ ਏ, ਬਾਬਾ ਜੀ ਦੀ ਬਰਸੀ ਏ ਤੇ ਲੰਘਿਆ ਜਾਂਦਾ ਨਹੀਂ।
ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਸੱਠ ਪੈਂਹਠ ਸਾਲ ਤੋਂ ਇੱਥੇ ਪਾਣੀ ਦਾ ਨਿਕਾਸ ਨਹੀਂ ਹੈ, ਤੁਹਾਡੇ ਹਲਕਾ ਵਿਧਾਇਕ ਜਿਹੜੇ ਕਟਾਰੀਆ ਸਾਹਿਬ ਹੈ, ਉਹਨਾਂ ਤੋਂ ਤੁਸੀਂ ਕੋਈ ਮੰਗ ਨਹੀਂ ਕੀਤੀ?
ਨਾ ਨਾ, ਬਿਲਕੁਲ। ਮੰਗ ਕੀਤੀ, ਆਉਂਦੇ ਵੇਖ ਕੇ ਚਲੇ ਜਾਂਦੇ ਨੇ,
ਕੋਈ ਗੱਲ ਨਹੀਂ ਸੁਣਦਾ,
ਕੋਈ ਗੱਲ ਨਹੀਂ ਜੀ ਸੁਣਦੇ। ਸਾਰੇ ਰੋਜ਼ ਆਣ ਕੇ ਵੇਖ ਕੇ ਜਾਂਦੇ ਨੇ।
ਸਾਰੇ ਵੇਖ ਕੇ ਜਾਂਦੇ ਆ।
ਆਹ ਵੇਖੋ ਮਗਰ ਕਿੰਨਾ ਕਿੰਨਾ ਪਾਣੀ ਏ, ਗੰਦਾ ਪਾਣੀ ਸਾਰਾ ਗੰਦਾ ਨਾਲੀਆਂ ਦਾ।
ਮੇਨ ਸਥਾਨ ਆ ਮੱਲਾਂ ਵਾਲੇ ਦਾ, ਇਤਿਹਾਸਕ ਸਥਾਨ ਆ ਗੁਰਦੁਆਰਾ ਸਾਹਿਬ ਬੀਬੀਆਂ ਵਾਲਾ, ਤੇ ਕੱਲ੍ਹ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਨੇ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣਾ ਹੈ, ਪਰ ਜੇ ਕੱਲ੍ਹ।